ਅੱਜ ਦੇ ਟਾਈਮ 'ਚ ਦੂਜੀ ਵਾਰ ਸਰਪੰਚ ਤਾਂ ਮੇਰਾ ਭਰਾ ਬਣ ਗਿਆ ਗੁਰਵਿੰਦਰ ਸਿੰਘ, ਤੇ ਅੱਠਵੀਂ ਵਾਰ ਸਰਪੰਚ ਬਣਦਾ ਮੇਰਾ ਪਰਿਵਾਰ ਦਾ। ਪਹਿਲਾਂ ਮੇਰੇ ਦਾਦਾ ਜੀ ਰਹੇ ਲੰਮਾ ਚਿਰ ਸਰਪੰਚ, ਤੇ ਫਿਰ ਮੇਰੇ ਚਾਚਾ ਜੀ ਰਹੇ। ਫੇਰ ਵੀ ਮੰਨ ਲਾ। ਸਤਿ ਸ੍ਰੀ ਅਕਾਲ ਦੋਸਤੋ, ਮੈਂ bhupindersinghchauhan ਜੱਸੀ ਪੌ ਵਾਲੀ। ਆਪਣਾ ਪੈਟਰੋਲ ਪੰਪ ਦਿਖਾਉਣਾ ਅੱਜ ਤੁਹਾਨੂੰ ਮੈਂ। ਦੰਦੀਵਾਲ ਕਿਸਾਨ ਸੇਵਾ ਕੇਂਦਰ ਜੱਸੀ ਪੌ ਵਾਲੀ ਰੋਡ ਤੇ ਲੱਗਿਆ। ਇੱਧਰ ਪਿੰਡ ਆ ਤੇ ਇੱਧਰ ਮਾਨਸਾ ਰੋਡ ਆ। ਇੱਧਰ ਬਾਬਾ ਬਾਲ ਦਾਸ ਦਾ ਚੌਂਕ ਆ ਜਿਹੜਾ ਨਾ ਬਠਿੰਡੇ ਤੋਂ ਮਾਨਸਾ ਰੋਡ ਜਾਂਦੀ ਆ, ਉਸ ਤੇ ਇਹ ਪਿੰਡ ਪੈਂਦਾ ਮੇਰਾ, ਉੱਥੇ ਆ ਇਹ। ਕਈ ਮੇਰੇ ਵੀਰ ਕਹੇ ਕਹਿੰਦੇ ਆ ਵੀ ਇਹ ਬੜੀ ਮਿਹਨਤ ਨਾਲ ਆਪਾਂ ਇਮਾਨਦਾਰੀ ਨਾਲ ਲਾਇਆ ਪੈਟਰੋਲ ਪੰਪ। ਕਈ ਬੰਦੇ ਮੰਨ ਲਾ ਹੁੰਦੇ ਆ ਨਾ, ਜਿਵੇਂ ਵਿਰੋਧੀ ਲਾ ਲਓ ਕੋਈ ਹੋਲੋ, ਅਗਲਾ ਕਹਿੰਦਾ ਜੀ ਇਹ ਤਾਂ ਬਾਦਲ ਵਾਲਿਆਂ ਨੇ ਦਿੱਤਾ ਇਹਨਾਂ ਨੂੰ ਪੈਟਰੋਲ ਪੰਪ। ਇਹੋ ਜਿਹੀ ਗੱਲ ਨਹੀਂ। ਅਕਾਲੀ ਦਲ ਦੇ ਵਿੱਚ ਰਹਿ ਕੇ ਪਾਰਟੀ 'ਚ ਜੋ ਮਾਨ ਸਨਮਾਨ ਸਾਡੇ ਪਰਿਵਾਰ ਨੂੰ ਮਿਲਿਆ ਬਾਦਲ ਪਰਿਵਾਰ ਨਾਲ ਰਹਿ ਕੇ, ਬਹੁਤ ਮੰਨ ਲਾ ਬਠਿੰਡੇ ਜ਼ਿਲ੍ਹੇ ਚੋਂ ਬਹੁਤ ਮਾਣ ਵਾਲੀ ਗੱਲ ਆ ਵੀ ਸਾਨੂੰ ਮਾਨ ਸਨਮਾਨ ਮਿਲਿਆ ਹਨਾ। ਤੇ ਅਸੀਂ ਵੀ ਅਕਾਲੀ ਦਲ ਦੇ ਵਿੱਚ ਸਾਡੀ ਤੀਜੀ ਚੌ- ਚੌਥੀ ਪੀੜ੍ਹੀ ਹੋ ਗਈ ਵੀ ਅਕਾਲੀ ਦਲ ਦੇ ਨਾਲ ਆ। ਤੇ ਸਾਡੇ ਦਾਦਾ ਜੀ ਸਰਦਾਰ ਸਰਦਾਰ ਸਵਰਗਵਾਸੀ ਸ਼ੇਰ ਸਿੰਘ ਸਾਬਕਾ ਸਰਪੰਚ ਵੀ ਸੀ ਤੇ ਉਹ ਸਾਂਝੇ ਪੰਜਾਬ ਦੇ ਚੇਅਰਮੈਨ ਸੀ ਮੇਰੇ ਦਾਦਾ ਜੀ ਜਿਹੜੇ। ਤੇ ਉਹ ਸਾਂਝੇ ਪੰਜਾਬ ਦੇ ਪਹਿਲਾਂ ਚੇਅਰਮੈਨ ਸੀ, ਸਰਕਾਰੀ ਨੌਕਰੀ ਤੇ ਸੀਗੇ ਪਹਿਲਾਂ, ਆਈ ਪੀ ਐਸ ਅਫਸਰ ਸੀ। ਤੇ ਇਹ ਪੰਪ ਤਾਂ ਆਪਦੀ ਇਮਾਨਦਾਰੀ ਨਾਲ ਮਿਲਿਆ, ਇੱਕ ਨੰਬਰ 'ਚ ਹੀ ਮਿਲਿਆ, ਇਹੋ ਜਿਹੀ ਗੱਲ ਨਹੀਂ। ਲੀਡਰਾਂ ਦਾ ਹੱਥ ਜ਼ਰੂਰ ਹੁੰਦਾ, ਕਿਉਂਕਿ ਇਹਨੂੰ ਪਾਸ ਪੂਸ ਕਰਾਉਣ ਵਾਸਤੇ ਬਹੁਤ ਸਾਰੇ ਲੀਡਰਾਂ ਦੀ ਸਾਨੂੰ ਵੀ ਲੋੜ ਪਈ। ਬਾਦਲ ਪਰਿਵਾਰ ਦੀ, ਹੋਰ ਕੋਟਪੱਤਾ ਸਾਹਿਬ ਦੀ, ਦਰਸ਼ਨ ਸਿੰਘ ਕੋਟਪੱਤਾ ਐਮਐਲਏ ਸਾਹਿਬ ਸੀ, ਉਹਨਾਂ ਨੇ ਸਾਡਾ ਬਹੁਤ ਸਹਿਯੋਗ ਕਰਿਆ ਇਸ ਪੰਪ ਲਵਾਉਣ 'ਚ। ਤੇ ਇੱਧਰ ਆਪਣਾ ਨਾਲ ਹੀ ਕੋਠੀ ਆਪਣੀ ਸਾਹਮਣੇ, ਮੰਨ ਲਾ ਵੀ ਇੱਧਰ ਰੰਗ ਰੁੰਗ ਕਰਾਇਆ, ਉਹ ਸਾਹਮਣੇ ਸੜਕ ਤੋਂ ਦਿੰਦੀ ਆ ਪੂਰੀ। ਤੇ ਆਪਣਾ ਮ- ਆਪਾਂ ਨੂੰ ਬਹੁਤ ਪਿਆਰ ਮਿਲਿਆ ਹਨਾ ਹਲਕੇ ਤੋਂ, ਪਾਰਟੀ ਕਰਕੇ ਲੋਕ ਬਹੁਤ ਜਾਣਦੇ ਹਨਾ ਵੀ ਇਹ ਅਸੀਂ ਤਿੰਨ ਚਾਰ ਪਰਿਵਾਰ ਹੀ ਆ ਜਿਹੜੇ ਬਾਦਲ ਸਾਹਿਬ ਦੇ ਨਾਲ ਆ ਸਾਡੇ ਬਠਿੰਡੇ ਜ਼ਿਲ੍ਹੇ ਚੋਂ ਵੀ, ਸਾਡੇ ਵਾਲੇ ਹਲਕੇ ਚੋਂ। ਤੇ ਅਸੀਂ ਤਿੰਨ ਚਾਰ ਪਰਿਵਾਰਾਂ ਚੋਂ ਨੇ ਜੋ ਲੰਮੇ ਸਮੇਂ ਤੋਂ ਬਾਦਲ ਪਰਿਵਾਰ ਨਾਲ ਆ, ਸੱਤਰ ਸਾਲਾਂ ਤੋਂ। ਤੇ ਹੋਰ ਵੀ ਆ ਜ਼ਿਲ੍ਹੇ ਚ ਤਾਂ, ਪਰ ਪਰ ਬਠਿੰਡੇ ਹਲਕੇ, ਬਠਿੰਡਾ ਦਿਹਾਤੀ ਹਲਕੇ ਦੀ ਗੱਲ ਕਰਦਾ, ਅਸੀਂ ਤਿੰਨ ਕੁ ਪਰਿਵਾਰ ਹੋਵਾਂਗੇ ਬਾਦਲ ਪਰਿਵਾਰ ਦੇ ਨਾਲ ਆ ਜਿਹੜੇ। ਤੇ ਇਹ ਪੈਟਰੋਲ ਪੰਪ ਆਪਦੀ ਇਮਾਨਦਾਰੀ ਨਾਲ ਲੱਗਿਆ ਹਨਾ। ਤੇ ਕਈ ਵਾਰੀ ਅਗਲਾ ਆਂਦਾ ਯਾਰ ਤੁਸੀਂ ਤਾਂ ਖੱਟ ਗਏ ਹਨਾ, ਤੇ ਇਹ ਜਿਹਨੀ ਖੱਟਣ ਖਟਾਉਣ ਨੂੰ ਤਾਂ ਜਿਹੜੇ ਇਮਾਨਦਾਰ ਲੋਕ ਹੁੰਦੇ ਆ ਨਾ ਰਾਜਨੀਤੀ 'ਚ, ਉਹਨਾਂ ਵਾਸਤੇ ਕੁਛ ਨਹੀਂ, ਇੱਕ ਸੇਵਾ ਹੀ ਹੁੰਦੀ ਹੈ। ਤੇ ਅਸੀਂ ਤਾਂ ਸੇਵਾ ਕਰੀਏ ਪਿੰਡ ਦੀ, ਇਹ ਸਭ ਨੂੰ ਪਤਾ ਹਨਾ ਵੀ ਅੱਜ ਤੱਕ ਮੇਰੇ ਦਾਦੇ ਨੇ ਇੱਕ ਰੁਪਈਏ ਦੀ ਠੱਗੀ ਨਹੀਂ ਮਾਰੀ ਸੀ ਤੇ ਮੇਰੇ ਪਿਓ ਨੇ ਨਹੀਂ ਮਾਰੀ ਸੀ ਇੱਕ ਰੁਪਈਏ ਦੀ ਕਿਸੇ ਨਾਲ ਠੱਗਾ ਠੋਰੀ। ਤੇ ਮੇਰੇ ਭਰਾ ਨੇ ਗੁਰਵਿੰਦਰ ਸਿੰਘ ਸਰਪੰਚ, ਦੂਜੀ ਵਾਰ ਸਰਪੰਚ ਬਣਦੇ, ਉਹਨਾਂ ਨੇ ਨਹੀਂ ਮਾਰੀ। ਤੇ ਵੀਹ ਬਾਈ ਸਾਲ ਮੈਨੂੰ ਰਾਜਨੀਤੀ 'ਚ, ਅੱਜ ਤੱਕ ਮੈਂ ਇਹਨੂੰ ਕੋਈ ਇਹ ਨਹੀਂ ਕਹਿ ਸਕਦਾ ਵੀ ਭੁਪਿੰਦਰ ਨੇ ਕਿਸੇ ਨਾਲ ਠੱਗਾ ਠੋਰੀ ਮਾਰੀ ਆ। ਚੰਗਾ ਮਾੜਾ ਸਮਾਂ ਬਹੁਤ ਆਇਆ ਮੇਰੇ ਤੇ। ਤੇ ਇਹ ਆਪਣਾ ਪੈਟਰੋਲ ਪੰਪ ਹੈ, ਜਦੋਂ ਵੀ ਮਰਜ਼ੀ ਤੁਸੀਂ ਇੱਥੇ ਆਓ ਤੇ ਆਪਾਂ ਇੱਥੇ ਪੈਟਰੋਲ ਪੰਪ ਤੇ ਹੀ ਹੁੰਨੇ ਆ, ਜਦੋਂ ਮਰਜ਼ੀ ਆ ਕੇ ਮਿਲੋ ਆਪਾਂ ਨੂੰ। ਤੇ ਇੱਕ ਵਾਰੀ ਸਾਰਿਆਂ ਨੂੰ ਬੇਨਤੀ ਕਰਦਾ ਨਾ, ਗਹਿਰੀ ਜੋਧਪੁਰ ਵਾਲੇ ਆਉਂਦੇ ਆ ਤੇ ਸਾਰੇ ਆਓ ਤੇ ਤੁਹਾਨੂੰ ਚੰਗੀਆਂ ਸੇਵਾਵਾਂ ਦੇਵਾਂਗੇ, ਵਧੀਆ ਕੁਆਲਿਟੀ ਦਾ ਤੇਲ, ਵਧੀਆ ਸਹੂਲਤਾਂ ਹਨਾ। ਤੇ ਆਪਾਂ ਨੂੰ ਤਾਂ ਬਸ ਠੀਕ ਹੈ ਨਾ, ਬਾਹਲੇ ਕੋਈ ਆਪਾਂ ਅਮੀਰ ਆ ਪਤਾ ਹੀ ਆ ਨਾ, ਆਪਦਾ ਟਾਈਮ ਪਾਸ ਕਰਦੇ ਆ। ਤੇ ਆਹੀ ਆ ਇੱਕ ਆਪਣਾ ਰੋਜੀ ਰੋਟੀ, ਇਹ ਪੰਪ ਹੈ ਤੇ ਜ਼ਮੀਨ ਹੈ ਜਿਹੜੀ ਫਸਲ ਉਗਾਉਂਦੇ ਆ ਤੇ ਖਾਂਦੇ ਆ ਤੇ ਲੋਕਾਂ ਦੀ ਸੇਵਾ ਕਰਦੇ ਹਨਾ। ਪਰ ਲੋਕਾਂ ਦੀ ਸੇਵਾ ਕਰਦੇ ਸੀ ਤਾਂ ਫੇਰ ਹੀ ਮੰਨ ਲਾ ਅੱਜ ਦੇ ਟਾਈਮ 'ਚ ਦੂਜੀ ਵਾਰ ਸਰਪੰਚ ਤਾਂ ਮੇਰਾ ਭਰਾ ਬਣ ਗਿਆ ਗੁਰਵਿੰਦਰ ਸਿੰਘ, ਤੇ ਅੱਠਵੀਂ ਵਾਰ ਸਰਪੰਚ ਬਣਦਾ ਮੇਰਾ ਪਰਿਵਾਰ ਦਾ। ਪਹਿਲਾਂ ਮੇਰੇ ਦਾਦਾ ਜੀ ਰਹੇ ਲੰਮਾ ਚਿਰ ਸਰਪੰਚ ਤੇ ਫਿਰ ਮੇਰੇ ਚਾਚਾ ਜੀ ਰਹੇ, ਫੇਰ ਵੀ ਮੰਨ ਲਾ ਇਹ ਗੁਰਵਿੰਦਰ ਰਿਹਾ। ਤੇ ਜੋ ਵੀ ਸਰਪੰਚੀ ਅਸੀਂ ਛੱਡੀ ਹੈ, ਮੰਨ ਲਾ ਚੋਣ ਨਹੀਂ ਲੜੀ ਹਨਾ, ਲੋਕਾਂ ਦਾ ਇੰਨਾ ਵੀ ਪਿਆਰ ਆ, ਜਿਹੜੀਆਂ ਸਰਪੰਚੀਆਂ ਪਾਸੇ ਉਹ ਵੀ ਸਾਡੇ ਸਾਡੇ ਸਹਿਯੋਗ ਦੇ ਨਾਲ ਹੀ ਸਰਪੰਚ ਹਨਾ ਵੀ ਬਣੇ, ਤੇ ਉਹ ਵੀ ਅਸੀਂ ਇਲੈਕਸ਼ਨ ਕਦੇ ਹਾਰੇ ਨਹੀਂ, ਪ੍ਰਮਾਤਮਾ ਦੀ ਕਿਰਪਾ ਹੈ ਸਾਡੇ ਤੇ, ਪਿੰਡ ਦਾ ਸਹਿਯੋਗ ਆ ਸਾਨੂੰ। ਜਦੋਂ ਵੀ ਅਸੀਂ ਇਲੈਕਸ਼ਨ ਦੇ ਵਿੱਚ ਆਏ ਹਮੇਸ਼ਾ ਜਿੱਤੇ। ਸਾਨੂੰ ਇਹ ਵੀ ਮਾਣ ਹੈ ਅਸੀਂ ਦੂਜਿਆਂ ਤੇ ਸਰਬਸੰਮਤੀਆਂ ਕਰੀਆਂ, ਪਰ ਸਾਨੂੰ ਦੁੱਖ ਹੈ ਇਸ ਗੱਲ ਦਾ ਵੀ ਰਹੂਗਾ ਵੀ ਸਾਡੇ ਤੇ ਸਰਬਸੰਮਤੀ ਨਹੀਂ ਹੋਈ ਦੋ ਵਾਰੀ, ਕਿਉਂਕਿ ਕੁਝ ਘਟੀਆ ਜਿਹੇ ਲੋਕ ਹੈਗੇ ਦੋ ਤਿੰਨ ਪਿੰਡ 'ਚ ਹੁੰਦੇ ਹੀ ਆ ਨਾ, ਤਾਂ ਸਾਡੇ ਕੋਈ ਜਾ ਜਿੱਤੇ ਵੀ ਨਹੀਂ। ਉਹਨਾਂ ਦਾ ਮਕਸਦ ਹੁੰਦਾ ਪਤਾ ਨਹੀਂ ਇਹਨਾਂ ਦੇ ਪੈਸੇ ਲਵਾ ਦੇਂਗੇ, ਇਹ ਲਵਾ ਦਿਆਂਗੇ, ਵੀ ਸਾਡੇ ਕੋਈ ਇਹ ਜਿਹਾ ਮਕਸਦ ਵੀ ਨਹੀਂ। ਵੀ ਜਦੋਂ ਮੈਦਾਨ ਦੇ ਵਿੱਚ ਹੀ ਆ ਕੇ ਫਿਰ ਜਿੱਤਾਂ ਵੀ ਜਿੱਤਾਂ ਵੀ ਹੁੰਦੀਆਂ ਹੁੰਦੀਆਂ ਤੇ ਹਾਰ ਵੀ ਜਾਂਦੇ ਹੁੰਦੇ ਆ ਬੰਦੇ। ਤੇ ਆਹ ਦਿਖਾਉਣਾ, ਇਹ ਆਪਣਾ ਕੋਠੀ ਆ ਇੱਧਰ, ਵਧੀਆ ਰਹਿੰਦੇ ਆਪਾਂ। ਤੇ ਇੱਧਰਲੀ ਸਾਈਡ ਤੇ ਆਪਣੇ ਆਹ ਆ ਜਾਂਦਾ, ਇੱਧਰ ਨਾਲ ਹੀ ਇਹ ਬਾਬਾ ਬਾਲ ਦਾਸ ਨੂੰ ਜਾਂਦੀ ਹੈ ਸੜਕ ਕੱਚੀ ਲੈਣ, ਇੱਧਰਲੀ ਸਾਈਡ ਤੇ ਆ ਪਹੀ ਆ ਪਹੀ ਬਾਬਾ ਬਾਲ ਦਾਸ ਚੌਂਕ ਨੂੰ ਜਾਂਦੀ ਆ ਇੱਧਰੋਂ।
ਇੱਧਰ ਨੂੰ ਜਾਂਦੀ ਆ। ਇੱਧਰ ਅਸੀਂ ਦੋ ਭਰਾ ਐ 'ਚ ਰਹਿੰਦੇ ਆ, ਇਸ ਮਕਾਨ 'ਚ ਰਹਿੰਦੇ ਆ, ਦੋ ਅਗਲੇ 'ਚ ਰਹਿੰਦੇ ਆ। ਅਸੀਂ ਚਾਰ ਭਰਾ ਆਂਗੇ। ਖੁਸ਼ਦੀਪ ਸਭ ਤੋਂ ਛੋਟਾ, ਫਿਰ ਰਾਜਪ੍ਰੀਤ ਤੇ ਗੁਰਵਿੰਦਰ ਮੇਰੇ ਤੋਂ ਵੱਡੇ ਆ। ਖੁਸ਼ਦੀਪ ਕੈਨੇਡਾ 'ਚ ਰਹਿੰਦਾ ਤੇ ਰਾਜਪ੍ਰੀਤ ਦਾ ਲੜਕਾ ਉਹ ਵੀ ਉਹ ਆਸਟ੍ਰੇਲੀਆ 'ਚ ਰਹਿੰਦਾ।
ਓ ਬਾਈ, ਹਵਾ ਪਾ ਦੇ ਯਾਰ।
ਤੇ ਆਪਣਾ ਬਲੌਗ ਇਹ ਬ- ਬਣਾਇਆ ਜਿਹੜਾ, ਇਹਨੂੰ ਲਾਈਕ ਕਰ ਦਿਓ ਤੇ ਕਮੈਂਟ ਕਰ ਦਿਓ ਤੇ ਸ਼ੇਅਰ ਕਰ ਦਿਓ। ਇਹ ਆਪਣਾ ਗੁਰਪ੍ਰੀਤ ਸਿੰਘ ਆ, ਇਹ ਮੁੰਡਾ ਹਰੀਓਮ ਕੰਮ ਕਰਦਾ। ਇਹ ਬਾਈ ਫੂਸ ਮੰਡੀ ਤੋਂ ਆ, ਮਨਜੀਤ ਹਵਾ ਪਾਉਣ ਆਇਆ ਹੋਊਗਾ, ਤੇਲ ਪਾਉਣ ਆਇਆ ਸੀ।